ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੱਗੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ ਤੇ ਮਗਰ ਵੀ ਆ ਚੰਗੀਆਂ ਵੱਛੀਆਂ ਵਾ ਜਿਹੜੀਆਂ, ਦੋਵੇਂ ਵੱਛੀਆਂ ਆਪਾਂ ਦੇਖ ਸਕਦੇ ਆ, ਚੰਗੀਆਂ ਵੱਛੀਆਂ ਦੋਵੇਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਵੀਰ ਜੀ, ਉਦਣ ਵਾਲਾ ਤੇ ਵਿਕ ਗਿਆ, ਸ਼ਾਰਟ 'ਚ ਵਿਕ ਗਿਆ ਸੀ।
ਠੀਕ ਆ।
ਹਾਂਜੀ।
ਠੀਕ, ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਵੀਰ ਜੀ ਜਗਰਾਜ ਸਿੰਘ ਜੇ।
ਹਾਂਜੀ।
ਜੱਗੀ ਨਾਮ ਚੱਲਦਾ ਤੇ ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਤੇ ਨੰਬਰ ਆਪਣਾ ਹੈਗਾ 8195817550, ਤੇ WhatsApp ਹੈ ਆਪਣਾ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਆ।
ਹਾਂਜੀ।
ਕਿੰਨਵਾਂ ਸੂਆ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਸੂਈ ਹੈ ਵੱਛੀ ਪਰਸੋਂ ਦੀ।
ਠੀਕ ਆ।
ਤੇ ਆ ਇਹਦੀ ਵੱਛੀ ਜੇ ਐਸ ਲਾਲ ਡੱਬੀ।
ਅੱਛਾ, ਆਹ ਵਾਲੀ ਵੱਛੀ ਜੀ ਇਹਦੀ।
ਹਾਂਜੀ, ਨਾੜੂ ਨਾਲ ਜੇ ਬਿਲਕੁਲ।
ਤਾਜ਼ੀਆਂ ਹੀ ਆ ਵੱਛੀਆਂ ਦੋਵੇਂ, ਤਾਜ਼ੀਆਂ ਵਾ ਜਿਹੜੀਆਂ। ਤੇ ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ। ਹਾਂ, ਦੇਖ ਸਕਦੇ ਥਣ। ਬਾਕੀ ਕੰਪੈਕਟ ਜਿਹਾ ਹੀ ਹਵਾਨਾ ਜਿਹੜਾ ਇਹਦਾ। ਅਜੇ ਤੇ ਬੋਲਾ ਹੀ ਹੋਣਾ ਵੀਰ ਜੀ ਇਹਦੇ ਕੋਲ।
ਹਾਂਜੀ, ਬੋਲਾ ਵੀਰ ਜੀ ਪਰਸੋਂ ਦੀਆਂ ਦੋਨੇ ਸੂਈਆਂ, ਦੋਨਾਂ ਥੱਲੇ ਬੋਲਾ ਹੀ ਅਜੇ ਕੱਚਾ।
ਠੀਕ ਆ।
ਹਾਂਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹਦੇ ਕੋ ਬੌਲਾ ਜਿਹੜਾ ਵੀਰ ਜੀ ਇਸ ਟਾਈਮ ਤੇ 12 ਕਿਲੋ ਆ, 13 ਵਾ ਪਰ 12 ਦੱਸ ਕੇ ਦੇਣੀ ਆ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੱਛੀ ਪੀਕ ਲੈਵਲ ਤੇ ਜਾਂਦੇ ਜਾਂਦੇ, ਤੁਹਾਨੂੰ ਪਤਾ ਪਹਿਲਣ ਪਸ਼ੂ ਜਿਹੜਾ 20-25 ਦਿਨ ਤੇ ਲੈ ਜਾਂਦਾ ਰਮਾਨ ਨਾਲ, ਤੇ ਦੁੱਧ 17-18 ਕਿਲੋ ਤੇ ਵੱਛੀ ਚਵਾਊਗੀ।
ਹਾਂਜੀ। ਤੋਰੋ ਫਿਰ ਇਹਨੂੰ ਇੱਕ ਵਾਰੀ। ਮੌਕੇ ਤੇ 12 ਲੀਟਰ ਤਿਆਰ ਬਿਲਕੁਲ?
ਹਾਂਜੀ, ਬਿਲਕੁਲ ਬੌਲਾ ਤਿਆਰ ਹੈ ਜੀ।
ਠੀਕ ਜੀ।
ਬਾਕੀ ਥੋੜੀ ਜੀ ਸਾਂਭ ਵੀਰ ਕਿਸੇ ਨੇ ਘੱਟ ਕੀਤੀ ਹੈ, ਵੱਛੀਆਂ ਤੇ ਬੜੀਆਂ ਚੰਗੀਆਂ ਦੋਨੇ।
ਠੀਕ ਜੀ।
ਹਾਂ।
ਬਾਕੀ ਥੋੜਾ ਝੱਬੂ ਨਾਲ ਵੀ ਤੁਰਨ ਦੀ ਆਦਤ ਘੱਟ ਹੈ ਇਹਨੂੰ। ਬਾਕੀ ਬਿਲਕੁਲ ਫਸਵਾਂ ਜਿਹਾ ਹਵਾਨਾ ਵਾ ਜਿਹੜਾ ਇਹਦਾ, ਕੰਪੈਕਟ ਜਿਹਾ ਆਰਡਰ। ਹਾਂ, ਦੇਖ ਸਕਦੇ, ਬਿਲਕੁਲ ਫਿਕਸ ਆਰਡਰ ਦੀ ਆ ਜਿਹੜੀ।
ਆਰਡਰ ਹਰਪ੍ਰੀਤ ਜੀ ਦੋਵਾਂ ਵੱਛੀਆਂ ਨੂੰ ਇਦਾਂ ਦੇ ਲੱਗੇ, ਭਾਵੇਂ 10-10 ਸੂਏ ਸੂਪਣ, ਟੁੱਟਣੇ ਥੋੜਾ ਹੈ।
ਠੀਕ ਆ।
ਸੋਹਣੇ ਆਰਡਰ ਲੱਗੇ, ਥਣ ਬੜੇ ਸੋਹਣੇ ਲੱਗੇ ਨੇ।
ਇਹੋ ਜਿਹੇ ਹਵਾਨੇ ਆ ਕਿ ਗਾਂ ਸੂਵੇ ਸੂ ਕੇ ਵੀ ਕੋਈ ਏਡਾ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ।
ਤੇ ਕੀ ਮੁੱਲ ਰੱਖਣਾ ਵੀਰ ਜੀ?
ਮੁੱਲ ਹਰਪ੍ਰੀਤ ਜੀ ਜਾਇਜ਼ ਹੀ ਆ, ਬਾਕੀ ਵੀਡੀਓ ਬਣਾਉਣ ਦਾ ਟਾਈਮ 12 ਵਜੇ ਦਾ ਵਿਖਾ ਲਿਓ, ਉਸ ਹਿਸਾਬ ਨਾਲ ਜੱਜਮੈਂਟ ਕਰਨ ਵੀਰ ਸਾਰੇ।
ਆਹ ਦੇਖ ਸਕਦੇ, 12 ਵੱਜ ਕੇ ਤੇ 7 ਮਿੰਟ ਹੋਏ ਆ। ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਵੱਛੀ ਦੀ ਸਾਂਭ ਥੋੜੀ ਵੀਰ ਕਿਸੇ ਨੇ ਘੱਟ ਕੀਤੀ, ਜੇ ਵੱਛੀ ਸਾਂਭੀ ਹੁੰਦੀ ਤਾਂ ਵੱਛੀ 65,000 ਦੀ ਸੀ।
ਹਾਂਜੀ।
ਤੇ ਵੱਛੀ ਮੈਂ ਕਹਿੰਦਾ 55,000 ਦੀ ਦੇ ਦਈਏ।
55,000 ਦੀ।
ਹਾਂਜੀ।
ਵਿੱਚ ਛੋਟ ਛਾੜ ਕਰ ਦਈਏ ਹੋਰ?
ਕਰਾਂਗੇ, ਤੁਸੀਂ ਕਰਾਓ, ਖੁੱਲਾ ਮਾਨਤਾਨ ਹੋਊਗਾ, ਹਰ ਵਾਰੀ ਕਰੀਦਾ ਵਾ।
ਕਿੰਨੇ? ਪੂਰੇ 50 ਦੀ ਕਰ ਦਈਏ ਫਿਰ?
ਦੋ ਘੱਟ 50 ਦੀ ਕਰ ਦਿੰਨੇ ਵੱਛੀ, 48,000 ਦੀ।
ਅੱਛਾ, 50 ਚੋਂ ਵੀ ਦੋ ਛੱਡ ਦੋਗੇ?
ਹਾਂ, ਦੋ ਛੱਡ ਦਾਂਗੇ, ਉਹ ਚੋਂ ਵੀ ਮਾਨਤਾਨ ਹੋਊਗਾ, ਫੋਨ ਲਾਵੇ ਵੀਰ ਕੋਈ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹਦੇ ਮਗਰ ਵੱਛੀ ਜੇ?
ਇਹਦੇ ਮਗਰ ਵੀ ਵੱਛੀ ਜੇ ਕਾਲੀ ਡੱਬੀ ਜੀ।
ਕਾਲੀ ਵੱਛੀ ਹੈ ਇਹਦੇ ਮਗਰ, ਆਹ ਵਾਲੀ ਜੇ, ਤਾਜੀ ਹੈ ਇਹ ਵੀ ਬਿਲਕੁਲ।
ਹਾਂਜੀ।
ਅਸੀਂ ਆਹ ਦੇਖ ਸਕਦੇ ਜੀ, ਕੋਲੇ ਬੱਚੇ ਆ ਦੋਵੇਂ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹ ਵੀ ਵੀਰ ਜੀ ਪਰਸੋਂ ਦੀ ਸੂਈ ਜੇ।
ਇਹ ਵੀ ਪਰਸੋਂ ਦੀ ਸੂਈ ਆ ਤੇ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ।
ਹਾਂਜੀ,
ਤੇ
ਆਪਣੇ ਕੋਲ ਸਾਰਾ ਮਾਲ ਕੱਲ੍ਹ ਹੀ ਆਇਆ ਜੇ, ਪਿਛਲੇ ਘਰ ਦੀਆਂ ਹੀ ਸੂਈਆਂ ਜੇ। ਹਾਂਜੀ, ਪਰਸੋਂ ਦੀਆਂ।
ਠੀਕ ਆ। ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੀ?
ਹਾਂਜੀ ਹਾਂਜੀ। ਇਹਦੇ ਕੋਲ ਵੀ 12 ਕਿਲੋ, 13 ਹੀ ਹੋਏਗਾ, 12 ਹੀ ਦੱਸਾਂਗੇ ਇਹਦੇ ਥੱਲੇ।
ਠੀਕ ਹੈ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ 17-18 ਕਿਲੋ ਰਮਾਨ ਨਾਲ ਵੀਰ ਜੀ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਬਾਕੀ ਆ ਵੀ ਬਿਲਕੁਲ ਕੰਪੈਕਟ ਜਿਹੇ ਹਵਾਨੇ ਦੀ ਆ ਜਿਹੜੀ। ਲੈ ਜਾਓ ਜੀ। ਬਾਕੀ ਸਾਂਭੀ ਇਹ ਵੀ ਥੋੜੀ ਜਿਹੀ ਘੱਟ ਹੀ ਗਈ ਆ। ਸਾਂਭ ਵਾਲਾ ਕੋਈ ਲੈ ਜਾਊਗਾ ਵੀਰ ਤੇ ਦੁੱਧ ਚੰਗਾ ਕੱਢੀ ਜਾਣਾ ਇਹਨੇ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਵੀ 50 ਕਰੀਏ ਭਾਵੇਂ 48 ਕਰੀਏ, 46,000 ਦੀ ਵੱਛੀ ਦੇ ਦਈਏ।
46,000 ਦੀ।
ਹਾਂਜੀ, ਕਰਾ ਲਓ ਵੀਰ ਜੀ, ਕਰਾ ਲਓ, ਕਰਾ ਲਓ ਜਿੰਨਾ ਤੁਹਾਡਾ ਜੀ ਕਰਦਾ ਜੀ।
ਵਿੱਚੋਂ ਕਰ ਦਈਏ ਮਾਨਤਾਨ ਹੋਰ? ਕਿੰਨਾ ਕਰ ਦਈਏ? 3000 ਕਰ ਦਈਏ?
ਕਰ ਦਿੰਨੇ, ਕੋਈ ਨਹੀਂ ਵੀਰ ਜੀ।
ਠੀਕ ਹੈ।
ਹਾਂਜੀ, ਕਰ ਦਾਂਗੇ ਮੌਕੇ ਤੇ, ਥੋੜੀ ਛੋਟ ਛੱਪਾ ਹੋਰ ਹੋ ਜਾਊਗਾ।
ਹੋਰ ਕਰ ਦੋਗੇ?
ਬਾਕੀ ਵਛੀਆਂ ਥੋੜੀਆਂ ਜਿਹੀਆਂ ਘੱਟ ਸਾਂਭੀਆਂ ਜਾਂ ਸਾਂਭੀਆਂ ਹੁੰਦੀਆਂ, ਤੁਹਾਨੂੰ ਵੀ ਪਤਾ ਐਰਕਾ ਮਾਰਕੀਟ ਦੇ ਹਿਸਾਬ ਨਾਲ ਵਛੀਆਂ 60-60 ਦੀਆਂ ਵਿਕਣ ਵਾਲੀਆਂ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆਪਣੇ ਕੋਲ ਆ ਗਈ ਇੱਕ ਤੀਸਰੇ ਨੰਬਰ ਤੇ। ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਤੇ ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀ ਜੀ ਦੂਜਾ ਸੂਆ ਸੂਈ ਜੇ ਤੇ ਇਹਨੂੰ ਕਰੀਬ 10 ਕੁ ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛਾ ਜੇ।
ਹਾਂਜੀ, ਠੀਕ ਹੈ। ਇਹਦੇ ਮਗਰ ਵੱਛਾ ਹੈ।
ਹਾਂ ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨੇ?
ਤੇ ਇਹਦੇ ਕੋਲ 14 ਕਿਲੋ 13 ਕਰਕੇ ਦਵਾਂਗੇ ਇਹਦੇ ਥੱਲੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹ ਭਾਜੀ ਚੰਗੀ ਸੇਵਾ ਤੇ 17-18 ਕਿਲੋ ਵੀ ਰਮਾਨਾ ਚਵਾਈ ਜਾਊਗੀ।
ਤੋਰੋ ਹਾਂ ਫਿਰ ਇੱਕ ਦਿਨ। ਬਾਕੀ ਉਹ ਵਾਲਾ ਬੱਚਾ ਜੀ ਇਹਦੇ ਮਗਰ। ਹਾਂ ਜੀ, ਬੱਚਾ ਇਹਦੇ ਮਗਰ।
ਬਾਕੀ ਹਰਪ੍ਰੀਤ ਜੀ ਸਾਰਾ ਮਾਲ ਹੀ ਠੰਡਾ ਵਾ ਤੇ ਸੁਥਰਾ ਵਾ, ਚਵਾ ਚੂ ਸਾਰੀਆਂ ਦਾ ਬਿਲਕੁਲ ਓਕੇ ਹੈ। ਐ ਮੋਟੀਆਂ ਧਾਰਾਂ ਸਾਰੀਆਂ ਦੀਆਂ, ਕੋਈ ਔਲ ਨਹੀਂ ਬਣਾਉਂਦੀ ਵਛੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹਦਾ ਮੁੱਲ 55,000 ਤੇ 50 ਦੀ ਦੇ ਦਈਏ ਵੀ।
ਅੱਛਾ, 50,000 ਦੀ।
ਹਾਂਜੀ, ਕਰ ਦਈਏ, ਕੋਈ ਗੱਲ ਨਹੀਂ, ਕਰਾਓ ਤੁਸੀਂ, ਤੁਸੀਂ ਕਰਾ ਲਓ ਜਿੰਨਾ ਜੀ ਕਰਦਾ ਜੀ।
ਵਿੱਚ ਹੋਰ ਮਾਨਤਾਨ ਕਰ ਦਈਏ। ਕਿੰਨੇ ਦੇ? 48 ਦੀ ਦੇ ਦਈਏ?
ਜੈਸ ਨੂੰ ਇੱਕੋ ਗੱਲ ਕਰੀਏ, 45,000 ਦੀ ਵਛੀ ਦੇ ਦਿੰਨੇ ਆ।
ਇੱਕੋ ਗੱਲ ਬਿਲਕੁਲ।
ਐਰ ਸ਼ਹਿਰ ਵੈਸੇ ਲੱਭਦੀ ਘੱਟ ਆ, 45 ਦੀ।
ਕਿੰਨੇ ਦੀ? ਅੱਛਾ, 45,000 ਦੀ।
ਹਾਂਜੀ ਹਾਂਜੀ।
ਠੀਕ ਹੈ,
ਬਾਕੀ ਐਰ ਸ਼ਹਿਰ ਦੀ ਉਹ ਪਹਿਲਾਂ ਸਿੰਗਾਂ ਵਾਲੀ ਪਿਛਲੀ ਵੀਡੀਓ 'ਚ ਪਾਈ ਸੀ, ਬੜੀ ਡਿਮਾਂਡ ਹੋਈ ਪਰ ਲੱਭੀ ਨਹੀਂ ਵਛੀ ਉਹੋ ਜਿਹੀ ਸਾਨੂੰ।
ਠੀਕ ਹੈ ਜੀ।
ਹਾਂਜੀ, ਅਲੱਗ ਚੀਜ਼ ਸੀ ਉਹ।
ਉਹ ਚੀਜ਼ ਫਿਰ ਅਲੱਗ ਹੀ ਉਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਜੀ ਸੂਈਆਂ ਸਵਾਈਆਂ ਨੇ ਤੇ ਆਪਣੇ ਘਰ ਪਹਿਲੀ ਗੱਲ ਤੇ ਵੀਰ ਜਿੰਨੇ ਵੀ ਲੈਣੀਆਂ ਸਾਡੇ ਕੋਲ ਪਹੁੰਚੇ, ਦੋ ਡੰਗ ਚਾਰ ਡੰਗ ਤਸੱਲੀ ਕਰੇ।
ਹਾਂਜੀ ਹਾਂਜੀ,
ਜੇ ਕਿਸੇ ਨੇ ਗਰੰਟੀ ਤੇ ਮੰਗਾਉਣੀ ਆ ਤੇ ਉਹ ਸਾਡੀ ਤਸੱਲੀ ਤੇ ਲੈ ਜੇ, ਦੋ ਟਾਈਮ ਵੀਡੀਓ ਕਾਲ ਤੇ ਚਵਾਲੇ, ਭਾਵੇਂ ਚਾਰ ਟਾਈਮ ਚਵਾਲੇ।
ਆਪਣੇ ਇੱਥੋਂ ਹੀ ਤਸੱਲੀ ਕਰਕੇ ਚਵਾਈ ਕਰਕੇ ਖੜਿਆ।
ਹਾਂਜੀ, ਤਸੱਲੀ ਕਰਕੇ, ਬਾਕੀ ਕੋਈ ਗੱਲ ਲਾਮਾ ਨਾ ਰਵੇ ਕਿਸੇ ਨੂੰ ਵੀ।
ਠੀਕ ਹੈ ਜੀ।
ਹਾਂਜੀ।
ਇੱਥੇ ਹੀ ਆਪਣੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ। ਜੇ ਭਾਵੇਂ ਕੋਈ ਵੀਡੀਓ ਕਾਲ ਤੇ ਚਵਾ ਲਓ, ਭਾਵੇਂ ਆ ਕੇ ਚਲੋ, ਪਰ ਚਵਾਈ ਜਿਹੜੀ ਤੁਸੀਂ ਆਪ ਕਰਾਉਣੀ ਹੈ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।